ਹੱਸਦਾ ਖੇਡਦਾ ਉਹੀ ਪੰਜਾਬ ਜਿਹਦਾ ਖੇਤੀ ਦਾ ਬਹੁਤ ਸਾਰਾ ਰਕਬਾ ਇੱਕ ਸਮੇਂ ਦੇ ਵਿੱਚ ਕਪਾਹ ਦੇ ਅਧੀਨ ਆਉਂਦਾ ਹੁੰਦਾ ਸੀ। ਕਪਾਹ ਬੀਜੀ ਜਾਂਦੀ ਸੀ, ਚਿੱਟੇ ਇਹ ਰੂੰ ਖੇਤਾਂ ਦੇ ਵਿੱਚ ਸੋਹਣੇ ਬੜੇ ਲੱਗਦੇ ਹੁੰਦੇ ਸੀਗੇ। ਇਹ ਉੱਨੀ ਸੌ ਨੱਬੇ ਦੇ ਲਾਗੇ ਭਾਗੇ ਜਿਹੜਾ ਇਹ ਦੌਰ ਸੀਗਾ, ਮੈਂ ਉਹਦੀ ਗੱਲ ਕਰ। ਜਿਹੜਾ ਕਪਾਹ ਦਾ ਰਕਬਾ ਸੱਤ ਲੱਖ ਹੈਕਟੇਅਰ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਹੁੰਦਾ ਸੀਗਾ, ਉਹ ਦਿਨ ਪਰ ਦਿਨ ਸੁੰਗੜਦਾ ਗਿਆ, ਸੁੰਗੜਦਾ ਗਿਆ ਤੇ ਅੱਜ ਕੱਲ੍ਹ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਉਹ ਇੱਕ ਪੁਆਇੰਟ ਪਝੱਤਰ ਲੱਖ ਹੈਕਟੇਅਰ ਤੇ ਆ ਕੇ ਰੁਕ ਚੁੱਕਿਆ ਆ। ਗੌਰਮੈਂਟ ਉਹਦੇ ਲਈ ਸਬਸਿਡੀਆਂ ਦੇ ਕੇ ਕੋਸ਼ਿਸ਼ ਕਰ ਰਹੀ ਆ। ਕਿਸਾਨਾਂ ਦੇ ਜਿਹੜੇ ਮੋਹ ਸੀਗੇ ਇਹਨਾਂ ਤੋਂ ਭੰਗ ਹੋ ਚੁੱਕੇ ਆ। ਕੁਛ ਸੁੰਡੀਆਂ, ਕੁਛ ਬਿਮਾਰੀਆਂ ਕਰਕੇ ਘਾਟਾ ਹੀ ਇੰਨੇ ਬਹੁਤ ਸਾਰੇ ਲੋਕਾਂ ਨੂੰ ਪਿਆ। ਤੁਸੀਂ ਵੀ ਸ਼ਾਇਦ ਉਹ ਵੀਡੀਓਜ਼ ਦੇਖੀਆਂ ਹੋਣੀਆਂ ਜਿਹ 'ਚ ਕਈਆਂ ਨੇ ਕਪਾਹ ਬੀਜੀ ਸੀ ਤਾਂ ਵਿਚਾਰੇ ਰੋਂਦੇ ਸੀਗੇ। ਸੋ ਉਹ ਬੀ ਕਿੱਥੋਂ ਆਉਂਦੇ ਆ, ਕਿਹਨਾਂ ਵਜ੍ਹਾ ਕਰਕੇ ਇਹ ਸਾਰਾ ਘਾਟਾ ਪਿਆ, ਕਿੱਦਾਂ ਇਹ ਸਾਰਾ ਝੋਨੇ ਤੇ ਹੀ ਲਾਤੇ ਇਹ ਲੋਕ, ਇਹ ਸਾਰਾ ਇੱਕ ਸੋਚਣ ਦਾ ਵਿਸ਼ਾ ਆ। ਜਿਹੜਾ ਭਾਰਤ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਜਿੰਨੀ ਵੀ ਕਪਾਹ ਸੀਗੀ, ਕਾਟਨ ਸੀਗੀ, ਇਹ ਬਾਹਰਲੇ ਦੇਸ਼ਾਂ ਨੂੰ ਐਕਸਪੋਰਟ ਕਰਦਾ ਹੁੰਦਾ ਸੀਗਾ। ਇਹ ਬੜੇ ਬੜੇ ਜਿਹੜੇ ਦੇਸ਼ ਸੀਗੇ, ਬ੍ਰਾਜ਼ੀਲ, ਅਮਰੀਕਾ ਜਾਂ ਆਸਟ੍ਰੇਲੀਆ ਵਰਗੇ, ਉਹਨਾਂ ਦੇ ਬਰਾਬਰ ਦੀ ਕਪਾਹ ਇਹ ਬਾਹਰਲੇ ਦੇਸ਼ਾਂ ਨੂੰ ਐਕਸਪੋਰਟ ਕਰਦੇ ਸੀ ਤਾਂ ਪੈਸਾ ਕਮਾਉਂਦੇ ਸੀ। ਪਰ ਹੁਣ ਇਹ ਤੇਈ ਚੌਵੀ ਜਾਂ ਪਿਛਲੇ ਕੁਝ ਸਾਲਾਂ ਤੋਂ ਇੱਦਾਂ ਦਾ ਕੀ ਹੋ ਗਿਆ ਕਿ ਲਗਭਗ ਪੰਜਾਹ ਪਰਸੈਂਟ ਜਿਹੜੀ ਕਾਟਨ ਆ ਇੰਡੀਆ ਦੇ ਵਿੱਚ ਆ ਰਹੀ ਆ, ਉਹ ਕਿੱਥੋਂ ਆ ਰਹੀ ਆ? ਯੂ ਐਸ ਏ ਤੋਂ ਆ ਰਹੀ ਆ। ਹੁਣ ਕਈਆਂ ਨੇ ਕਹਿਣਾ ਯਾਰ ਯੂ ਐਸ ਏ ਵਾਲੇ ਇੱਥੇ ਕਾਹਲੇ ਭੇਜੂਗੇ, ਉੱਥੇ ਤਾਂ ਮਹਿੰਗੀ ਵਿਕਦੀ ਆ, ਉੱਥੇ ਰਜਾਈਆਂ ਮਹਿੰਗੀਆਂ, ਇੱਥੇ ਸਸਤੀਆਂ। ਜਿੱਦਾਂ ਮੈਂ ਕਣਕ ਦਾ ਦੱਸਿਆ ਸੀ ਤੇ ਕਈ ਕਹਿੰਦੇ ਸੀ ਆਟਾ ਉੱਥੇ ਇਹ ਮਹਿੰਗਾ ਆ, ਇੱਥੇ ਕੱਲ੍ਹ ਹੀ ਉਹ ਭੇਜੂਗੇ। ਬਾਈ ਜੇ ਤੁਸੀਂ ਬੜੇ ਬੜੀਆਂ ਕੰਪਨੀਆਂ ਦੇ ਇੱਥੋਂ ਆਟਾ ਖਰੀਦ ਕੇ ਦੇਖੋ ਨਾ, ਫਾਰਚੂਨ ਦਾ ਤੁਸੀਂ ਖਰੀਦ ਲਓ ਜਿਹੜੀ ਅਡਾਨੀ ਦੀ ਹੈਗੀ ਆ, ਉਹ ਵੀ ਡੇਢ ਦੋ ਸੌ ਰੁਪਏ ਕਿੱਲੋ ਆਪਣਾ ਆਟਾ ਹੀ ਵੇਚਦੇ ਆ। ਸੋ ਜਦੋਂ ਕਿਸਾਨਾਂ ਤੋਂ ਇਹ ਚੀਜ਼ਾਂ ਕਾਰਪੋਰੇਟਾਂ ਦੇ ਹੱਥ 'ਚ ਆ ਜਾਂਦੀਆਂ, ਉਹ ਮਹਿੰਗੀਆਂ ਹੀ ਵੇਚਦੇ ਹੁੰਦੇ ਆ। ਸੋ ਇਹਦੇ ਪਿੱਛੇ ਬੜੀ ਤਕੜੀ ਇਕਨੋਮਿਕਸ ਹੁੰਦੀ ਆ ਕਿ ਕਿਸੇ ਦੇਸ਼ ਦਾ ਉੱਥੋਂ ਦਾ ਲੋਕਾਂ ਦੀ ਕੀ ਪੈਸਾ ਮਿਲਦਾ ਆ, ਉੱਥੋਂ ਦਾ ਉਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ, ਕਿੰਨੇ ਕੁ ਟੈਕਸ ਲੱਗਦੇ ਆ, ਉਸ ਹਿਸਾਬ ਨਾਲ ਕੀਮਤਾਂ ਤੈਅ ਕੀਤੀਆਂ ਜਾਂਦੀਆਂ। ਜੋ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਰੇਟ ਹੁੰਦਾ ਹੈ, ਜੋ ਐਕਸਪੋਰਟ ਕਰਨ ਦਾ ਕਿਸੇ ਚੀਜ਼ ਨੂੰ ਹੁੰਦਾ, ਉਹ ਇੱਕ ਡਿਫਰੈਂਟ ਹੁੰਦਾ। ਉਸ ਅਕੋਰਡਿੰਗ ਜਿਹੜੀ ਪੰਜਾਹ ਪਰਸੈਂਟ ਜਿਹੜੀ ਇੰਡੀਆ ਦੇ ਵਿੱਚ ਕਾਟਨ ਆਉਂਦੀ ਆ, ਅਮਰੀਕਾ ਤੋਂ ਆਉਂਦੀ ਆ। ਸ਼ਾਇਦ ਤੁਸੀਂ ਵੀ ਜੋ ਕੱਪੜਾ ਪਾਇਆ ਹੋਊਗਾ ਉਹ ਅਮਰੀਕਾ ਦੀ ਜਿਹੜੀ ਕਾਟਨ ਆ ਉਹਦੇ ਤੋਂ ਹੀ ਬਣੀ। ਜਾਣਕਾਰੀ ਲਈ ਦੱਸ ਦਿੰਦਾ ਕਿ ਪੰਜਾਹ ਪਰਸੈਂਟ ਜਿਹੜਾ ਇੰਡੀਆ ਦੇ ਵਿੱਚ ਕਾਟਨ ਆਉਂਦੀ ਆ ਉਹ ਯੂ ਐਸ ਤੋਂ ਆਉਂਦੀ ਆ। ਠੀਕ ਹੈ ਜੀ, ਇਹ ਮੈਂ ਨਹੀਂ ਕਲੇਮ ਕਰ ਰਿਹਾ, ਇਹ ਸਾਰੀਆਂ ਜੋ ਵੈਬਸਾਈਟਾਂ ਦਾ ਡਾਟਾ ਹੁੰਦਾ ਉਹਦੇ ਬੇਸ ਤੇ ਇਹ ਗੱਲ ਕਰਦੇ ਆ। ਦੋ ਸੌ ਇੱਕੀ ਯੂ ਐਸ ਮਿਲੀਅਨ ਡਾਲਰ ਦੀ ਇਹਨਾਂ ਨੇ ਇੰਪੋਰਟ ਕੀਤੀ ਆ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਯੂ ਐਸ ਏ ਤੋਂ। ਇੰਨੀ ਇਹਨਾਂ ਨੇ ਕਾਟਨ ਜਾਣੀ ਕਿ ਇੰਪੋਰਟ ਕੀਤੀ ਆ, ਉੱਥੋਂ ਮੰਗਾਈ ਆ। ਪਹਿਲਾਂ ਇਹ ਕਿਸੇ ਸਮੇਂ ਐਕਸਪੋਰਟ ਕਰਦੇ ਹੁੰਦੇ ਸੀਗੇ। ਇਹ ਗਲੋਬਲ ਟ੍ਰੇਡ ਐਦਾਂ ਹੀ ਚੱਲਦਾ ਹੁੰਦਾ ਹੈ। ਜਦੋਂ ਬਹੁਤ ਵੱਡੀ ਮਾਤਰਾ 'ਚ ਕੋਈ ਚੀਜ਼ ਕਿਤੇ ਨੂੰ ਵੀ ਭੇਜਣੀ ਹੁੰਦੀ ਆ, ਉੱਥੇ ਰੇਟ ਜਿਹੜਾ ਹੁੰਦਾ ਉਹ ਇੰਟਰਨੈਸ਼ਨਲ ਮਾਰਕੀਟ ਦੇ ਅਕੋਰਡਿੰਗਲੀ ਸੈੱਟ ਕੀਤੇ ਜਾਂਦੇ ਆ।
ਤੇ ਕਈ ਵਾਰੀ ਇਦਾਂ ਵੀ ਹੁੰਦਾ ਹੈ ਕਿ ਜਿੱਦਾਂ ਹੁਣ ਐਮਐਸਪੀ ਪੰਜਾਬ ਦੇ ਵਿੱਚ ਤਾਂ ਇਹ ਵੀਟ ਦੇ ਉੱਤੇ, ਕਣਕ ਦੇ ਉੱਤੇ ਪੱਚੀ ਸੌ ਰੁਪਈਏ ਦੇ ਰਹੇ ਆ ਇਹ ਸੈਂਟਰ ਗਵਰਨਮੈਂਟ ਹੈ ਨਾ, ਪਰ ਉਹ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਵੀ ਵੰਡਦੇ ਆ ਨਾ। ਕਈ ਵਾਰੀ ਪੋਲਿਟਿਕਸ, ਇਹ ਵੋਟਾਂ ਲਈ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ ਲੈ ਕੇ ਸਸਤੀਆਂ ਵੀ ਵੇਚਣੀਆਂ ਪੈਂਦੀਆਂ। ਇਹ ਸਿਸਟਮ ਹੈ ਇਹ ਗਵਰਨਮੈਂਟ ਦਾ, ਇਹ ਇਕਨੋਮਿਕਸ, ਇਹ ਗਲੋਬਲ ਟ੍ਰੇਡ ਐਦਾਂ ਹੀ ਚੱਲਦਾ ਹੁੰਦਾ ਕਿ ਇੱਕ ਚੀਜ਼ ਕੋਈ ਸਸਤੀ ਲੈ ਲਈ ਜਾਂ ਉਹਦੇ ਪਿੱਛੇ ਕੁਝ ਹੋਰ ਵੱਡੇ ਕਾਰਨ ਹੁੰਦੇ ਆ, ਉਹਦੇ ਤੋਂ ਮੁਨਾਫਾ ਕਮਾ ਲਿਆ ਜਾਂਦਾ। ਸੋ ਫਿਲਹਾਲ ਇਹ ਬਹੁਤ ਲੰਬੀਆਂ ਚੌੜੀਆਂ ਗੱਲਾਂ ਹੋ ਜਾਣੀਆਂ, ਆਪਾਂ ਕਪਾਹ ਦੀ ਗੱਲ ਕਰਦੇ ਹਾਂ, ਕਿਸ ਤਰ੍ਹਾਂ ਇਹ ਕਪਾਹ ਪੰਜਾਬ ਦੇ ਵਿੱਚੋਂ ਇੱਕ ਤਰ੍ਹਾਂ ਨਾਲ ਖਤਮ ਕਰਕੇ ਇੱਥੇ ਇਹ ਝੋਨੇ ਦੇ ਹੇਠ ਐਡਾ ਵੱਡਾ ਰਕਬਾ ਵਧਾ ਦਿੱਤਾ ਗਿਆ। ਇੰਡੀਆ ਦੇ ਵਿੱਚ ਜਿਹੜੀ ਨੱਬੇ ਪਰਸੈਂਟ ਜਾਂ ਤੋਂ ਵੱਧ ਹੀ ਹੋਣੀ ਆ ਜਿੰਨੀ ਵੀ ਕਪਾਹ ਬੀਜੀ ਜਾਂਦੀ ਆ, ਚਾਹੇ ਮਹਾਰਾਸ਼ਟਰ ਦੇ ਵਿੱਚ, ਚਾਹੇ ਪੱਛਮੀ ਬੰਗਾਲ ਦੇ ਵਿੱਚ ਵੀ ਬੀਜੀ ਜਾਂਦੀ ਜਾਂ ਪੰਜਾਬ 'ਚ ਬੀਜੀ ਜਾਂਦੀ ਆ, ਉਹ ਜੀ ਐਮ ਓ ਆ, ਜੈਨੇਟਿਕਲੀ ਮੋਡੀਫਾਈਡ ਆ। ਤੇ ਇੰਡੀਆ ਇਹਨੂੰ ਅਪਰੂਵਡ ਕਰਦਾ, ਬੀਟੀ ਕਾਟਨ ਇੱਥੇ ਅਪਰੂਵਡ ਹੋਈ ਹੈਗੀ ਆ। ਪਰ ਜਦੋਂ ਤੋਂ ਇਹ ਜੀ ਐਮ ਓ ਜਿਹੜੀ ਇਹ ਬੀਜ ਆਏ ਹੈਗੇ ਆ ਮਾਰਕੀਟ ਦੇ ਵਿੱਚ ਕਪਾਹ ਦੇ, ਤਾਂ ਜਿਹੜੀ ਦੇਸੀ ਕਪਾਹ ਉਹ ਹੌਲੀ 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 ਖਤਮ ਹੁੰਦੀ ਖਤਮ ਹੀ ਹੋ ਗਏ। ਹੁਣ ਜਿਹੜੇ ਦੇਸੀ ਕਪਾਹ ਦੇ ਬੀਜ ਹੋਣੇ ਆ, ਮੈਨੂੰ ਲੱਗਦਾ ਕਿਸੇ ਦੇ ਕੋਲ ਹੋਣੇ ਨਹੀਂਗੇ। ਅੱਗੇ ਹਰੇਕ ਦੀਆਂ ਦਾਦੀਆਂ ਪੜਦਾਦੀਆਂ, ਸ਼ਾਇਦ ਤੁਸੀਂ ਜੇ ਦੁਆਬੇ ਤੋਂ ਆ ਤਾਂ ਤੁਹਾਨੂੰ ਪਤਾ ਹੋਣਾ ਕਿ ਚਰਖਾ ਕੱਤਦੀਆਂ ਹੁੰਦੀਆਂ, ਹਰੇਕ ਨੇ ਕਪਾਹ ਆਪਣੇ ਖੇਤਾਂ ਦੇ ਵਿੱਚ ਬੀਜੀ ਹੁੰਦੀ ਸੀ। ਹੁਣ ਜਿਹੜੀ ਜਗ੍ਹਾ ਉਹ ਝੋਨੇ ਨੇ ਲੈ ਲਈ। ਖੈਰ, ਗੱਲ ਕੀ ਜਿਹੜੀ ਇਹ ਇਹ ਜੈਨੇਟਿਕਲੀ ਮੋਡੀਫਾਈਡ ਜਿਹੜੇ ਬੀਜ ਆਏ, ਉਹਦੀ ਵਜ੍ਹਾ ਕਰਕੇ ਜਾਂ ਇਹ ਕਲਾਈਮੇਟ ਚੇਂਜ ਹੋ ਗਿਆ, ਜਾਂ ਇਹ ਗਰਮੀ ਉਸ ਸਮੇਂ ਦੇ ਨਾਲ ਜ਼ਿਆਦਾ ਵੱਧ ਗਈ, ਜਾਂ ਮੀਂਹ ਘੱਟ ਪੈਂਦੇ ਹੈਗੇ ਆ, ਉਹ ਵੀ ਕਿਤੇ ਨਾ ਕਿਤੇ ਕਾਰਨ ਹੈਗੇ ਆ। ਪਰ ਇਹਦੇ ਪਿੱਛੇ ਜਿਹੜਾ ਮੇਨ ਕਾਰਨ ਹੈਗਾ ਉਹ ਜੈਨੇਟਿਕਲੀ ਮੋਡੀਫਾਈਡ ਜਿਹੜੇ ਬੀਜ ਆ ਗਏ, ਉਹ ਵੀ ਕਾਰਨ ਹੈਗਾ। ਇਹ ਜਿਹੜੇ ਬੀਜ ਹੈਗੇ ਆ ਜੀ ਐਮ ਓ, ਇਹ ਕਹਿ ਲਓ ਕਿ ਕਪਾਹ ਦੇ ਬੀਜ ਹੈਗੇ ਆ, ਇਹਨਾਂ ਨੂੰ ਸਭ ਤੋਂ ਜ਼ਿਆਦਾ ਕਿਹੜੀ ਬਿਮਾਰੀ ਲੱਗਦੀ ਸੀਗੀ ਜਿਹਦੇ ਨਾਲ ਪਿੱਛੇ ਜੇ ਬਹੁਤ ਸਾਰੇ ਕਿਸਾਨ ਬਰਬਾਦ ਵੀ ਹੋਏ ਆ ਵਿਚਾਰੇ, ਕਿਉਂਕਿ ਬਹੁਤ ਸਾਰਾ ਖਰਚਾ ਆ ਜਾਂਦਾ ਸੀ? ਇੱਕ ਚਿੱਟੀ ਮੱਖੀ ਦਾ ਤੇ ਇੱਕ ਜਿਹੜੀ ਹੈਗੀ ਆ ਗੁਲਾਬੀ ਸੁੰਡੀ, ਇਹ ਉਹਦੇ ਜਿਹੜੇ ਰੇਸ਼ੇ ਵਗੈਰਾ ਖਰਾਬ ਕਰ ਦਿੰਦੇ ਸੀ। ਇਸ ਲਈ ਜਿਹੜਾ ਇਹ ਫੁੱਲ ਪੈਂਦਾ ਸੀਗਾ ਉਹ ਪੈਂਦਾ ਹੀ ਨਹੀਂ ਸੀ। ਸੋ ਇਸ ਵਜ੍ਹਾ ਕਰਕੇ ਬਹੁਤ ਸਾਰੇ ਕਿਸਾਨ ਇਹ ਇਹਨੂੰ ਛੱਡ ਕੇ ਝੋਨਾ ਹੀ ਬੀਜਣ ਲੱਗ ਪਏ। ਸੋ ਹੁਣ ਗੱਲ ਸੋਚਣ ਵਾਲੀ ਇਹ ਆ ਕਿ ਜਿਹੜੀ ਜੈਨੇਟਿਕਲੀ ਮੋਡੀਫਾਈਡ ਜਿਹੜੇ ਬੀਜ ਹੁੰਦੇ ਆ, ਉਹ ਤਾਂ ਬਣਾਏ ਇਸ ਲਈ ਗਏ ਹੁੰਦੇ ਆ ਕਿ ਉਹਨੂੰ ਕੋਈ ਕੀੜਾ ਨਹੀਂ ਲੱਗ ਸਕਦਾ, ਕੋਈ ਬਿਮਾਰੀ ਨਹੀਂ ਲੱਗ ਸਕਦੀ ਹੈਗੀ, ਕਿਉਂਕਿ ਉਹ ਸਾਰਾ ਸਿਸਟਮ ਹੀ ਮੋਡੀਫਾਈਡ ਹੀ ਜੈਨੇਟਿਕਲੀ ਇਸ ਲਈ ਕੀਤੇ ਜਾਂਦੇ ਆ। ਪਰ ਫਿਰ ਵੀ ਉਹਨਾਂ ਨੂੰ ਇਹ ਚੀਜ਼ਾਂ ਲੱਗ ਰਹੀਆਂ, ਕਿਤੇ ਨਾ ਕਿਤੇ ਇਹ ਬੀਜਾਂ ਦੇ ਵਿੱਚ ਬਹੁਤ ਕੁਝ ਛੇੜਛਾਨੀ ਕਰਕੇ ਹੀ ਸਾਰਾ ਕੁਝ ਕੀਤਾ ਗਿਆ। ਜਿਹੜੇ ਜੀ ਐਮ ਓ ਸੀਡਸ ਹੈਗੇ ਆ, ਜਿੰਨੇ ਵੀ ਬਣਦੇ ਹੈਗੇ ਆ, ਉਹਨਾਂ ਦਾ ਪੇਟੈਂਟ ਕਿਹਦੇ ਕੋਲ ਆ ਜੀ? ਮਨਸੈਂਟੋ ਕੰਪਨੀ ਕੋਲ। ਮਨਸੈਂਟੋ ਕੰਪਨੀ ਕਿਹਦੀ ਆ ਜੀ? ਬਿਲ ਗੇਟਸ ਦੀ। ਸਾਰੇ ਪੇਟੈਂਟ ਉਹਨਾਂ ਦੇ ਕੋਲ ਆ। ਭਾਵੇਂ ਬਿਲ ਗੇਟਸ ਦੇ ਜਿਹੜੇ ਇਹ ਸੈਂਟਰ ਹੈਗੇ ਆ ਇਹ ਇਹ ਮੋਡੀਫਾਈਡ ਕਰਨ ਵਾਲੇ, ਤੇ ਇੰਡੀਆ ਦੇ ਵਿੱਚ ਵੀ ਲੱਗੇ ਹੋਏ ਆ, ਪਰ ਜਿਹੜਾ ਪੇਟੈਂਟ ਹੈਗਾ ਇਹਨਾਂ ਸਾਰੀਆਂ ਜਿਹੜੀਆਂ ਬੀਜਾਂ ਨੂੰ ਬਣਾਉਣੇ ਵਾਲਾ, ਉਹ ਕਿਹਦੇ ਕੋਲ ਆ? ਬਿਲ ਗੇਟਸ ਕੋਲ। ਦੁਨੀਆ ਤੋਂ ਸਭ ਤੋਂ ਵੱਡਾ ਫਾਰਮਰ, ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜੇਕਰ ਕਿਸੇ ਤੋਂ ਜ਼ਮੀਨ ਆ, ਕਿਹਦੇ ਕੋਲ ਆ? ਬਿਲ ਗੇਟਸ ਕੋਲ। ਹੋਰ ਹੈਰਾਨੀ ਵਾਲੀ ਗੱਲ ਕਰ ਦਿੰਦਾ, ਜਿਹੜੀ ਪੰਜਾਹ ਪਰਸੈਂਟ ਜਿਹੜੀ ਕਪਾਹ ਇੰਡੀਆ ਦੇ ਵਿੱਚ ਬਾਹਰੋਂ ਆ ਰਹੀ ਆ, ਕਿੱਥੋਂ ਆ ਰਹੀ ਆ? ਬਿਲ ਗੇਟਸ ਦੇ ਖੇਤਾਂ ਚੋਂ। ਕਿਹੜੀ ਆ ਰਹੀ ਆ? ਜਿਹੜੀ ਜੈਨੇਟਿਕਲੀ ਮੋਡੀਫਾਈਡ ਕਾਟਨ, ਉਹੀ ਆ ਰਹੀ ਆ।
ਪਰ ਕੀ ਤੁਹਾਨੂੰ ਲੱਗਦਾ ਇਹਦੇ ਪਿੱਛੇ ਕੁਝ ਹੋ ਸਕਦਾ ਹੈ ਕਿ ਜਿਹੜੀ ਪੰਜਾਬ ਦੀ ਕਾਟਨ ਆ ਹੌਲੀ ਹੌਲੀ ਖਤਮ ਕਰ ਦਿੱਤੀ ਗਈ ਤੇ ਬਾਹਰੋਂ ਇੰਪੋਰਟ ਜਿਹੜਾ ਸੀਗਾ ਇੰਡੀਆ ਦੇ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ ਗਿਆ? ਕਿਉਂਕਿ ਆਪਣੇ ਲੀਡਰ ਵੀ ਇੱਥੇ ਕੋਈ ਬਾਹਲਾ ਧਿਆਨ ਨਹੀਂ ਦਿੰਦੇ ਹੈਗੇ, ਉਹਨਾਂ ਨੂੰ ਕੁਰਸੀ ਤੱਕ ਨਾਲ ਹੀ ਮਤਲਬ ਹੁੰਦਾ। ਤੇ ਇਹ ਲੋਕਾਂ ਨੂੰ ਬਹੁਤ ਭਲੀ ਭਾਂਤੀ ਪਤਾ ਹੈ ਕਿ ਇਹ ਲੋਕ ਕੁਰਸੀ ਪਿੱਛੇ ਦੇਸ਼, ਇਮਾਨ ਸਾਰਾ ਕੁਝ ਵੇਚ ਸਕਦੇ ਹੁੰਦੇ ਆ। ਸੋ ਬਹੁਤ ਕੁਝ ਇੱਕ ਤਰੀਕੇ ਨਾਲ ਇੱਥੇ ਕੀਤਾ ਗਿਆ, ਲੋਕਾਂ ਨੂੰ ਕਪਾਹ ਨੂੰ ਘਾਟੇ ਵਾਲਾ ਸੌਦਾ ਦਿਖਾ ਕੇ ਉੱਥੇ ਝੋਨਾ ਬੀਜਣਾ ਸ਼ੁਰੂ ਕਰ ਦਿੱਤਾ ਗਿਆ ਤੇ ਆਪਣੀ ਜਿਹੜੀ ਕਪਾਹ ਇਹਨਾਂ ਦੀ ਸੀ ਉਹ ਇੰਡੀਆ ਦੇ ਵਿੱਚ ਆਉਣੀ ਸ਼ੁਰੂ ਹੋ ਗਈ। ਯੂ ਐਸ ਏ ਇਸ ਵੇਲੇ ਪੰਜਾਹ ਪਰਸੈਂਟ ਕਪਾਹ ਇੰਡੀਆ ਦੇ ਵਿੱਚ ਭੇਜਦਾ ਹੈਗਾ। ਬੜੇ ਲੋਕ ਹੁੰਦੇ, ਇਹਨਾਂ ਨੂੰ ਪਤਾ ਆ ਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਫੂਡ ਤੇ ਕਬਜ਼ਾ ਕਰ ਲਿਆ, ਮੰਨ ਲਓ ਲੋਕਾਂ ਤੇ ਹੀ ਕਬਜ਼ਾ ਕਰ ਲਿਆ। ਜੇ ਤੁਹਾਡਾ ਫੂਡ ਤੇ ਕਬਜ਼ਾ ਹੈ, ਤੁਸੀਂ ਬਹੁਤ ਸਾਰੀ ਪਾਪੂਲੇਸ਼ਨ ਨੂੰ ਆਪਣੇ ਕੰਟਰੋਲ 'ਚ ਕਰ ਸਕਦੇ ਆ। ਇੰਡੀਆ ਦੇ ਵਿੱਚ ਜਿਹੜੀ ਪਾਪੂਲੇਸ਼ਨ ਹੈ ਇਸ ਵੇਲੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਆ, ਦੂਏ ਨੰਬਰ ਤੇ ਚਾਈਨਾ ਹੈ। ਚਾਈਨਾ ਦੇ ਵਿੱਚ ਇਹਨਾਂ ਲੋਕਾਂ ਦੀ ਬਾਹਲੀ ਪੇਸ਼ ਨਹੀਂ ਚੱਲਦੀ ਹੈਗੀ। ਇਸ ਲਈ ਇਸ ਵੇਲੇ ਜਿਹੜੀ ਇੰਡੀਆ ਦੀ ਮੰਡੀ ਹੈਗੀ ਆ, ਲੋਕ ਜਿਹੜੇ ਹੈਗੇ ਆ ਉਹ ਵੱਡੇ ਰਡਾਰ ਤੇ ਹੈਗੇ ਆ, ਇਹਨਾਂ ਲਈ ਮੰਡੀ ਹੈਗੀ ਆ। ਚਾਹੇ ਕੋਈ ਨਵੀਂ ਦਵਾਈ ਬਣਾਉਣੀ ਆ, ਚਾਹੇ ਕੋਈ ਨਵੀਂ ਵੈਕਸੀਨ ਬਣਾਉਣੀ ਆ, ਸਾਰੇ ਐਕਸਪੈਰੀਮੈਂਟ ਕਿੱਥੇ ਕੀਤੇ ਜਾਂਦੇ ਆ? ਇੱਥੇ ਕੀਤੇ ਜਾਂਦੇ ਆ, ਕਿਉਂਕਿ ਵਾਧੂ ਜਨਤਾ ਆ, ਮਰਦੇ ਵੀ ਆ ਤਾਂ ਮਰੀ ਜਾਣ, ਹਨਾ। ਇਸ ਹਿਸਾਬ ਦੇ ਨਾਲ ਇਹ ਚੀਜ਼ਾਂ ਚੱਲਦੀਆਂ। ਜਿਹੜੀ ਆਪਣੀ ਕਪਾਹ ਇੰਨੀ ਲਹਿਰਾਉਂਦੀ ਹੁੰਦੀ ਸੀ ਖੇਤਾਂ ਦੇ ਵਿੱਚ, ਝੋਨੇ ਦੀ ਜਗ੍ਹਾ ਤੇ ਸੱਤ ਲੱਖ ਹੈਕਟੇਅਰ ਏਕੜ ਹੁੰਦਾ ਸੀਗਾ, ਉਹ ਦੇਸੀ ਕਪਾਹਾਂ ਹੁੰਦੀਆਂ ਸੀਗੀਆਂ। ਜਦੋਂ ਦੇ ਇਹ ਬੀਜ ਆਏ, ਉਹਦੇ ਨਾਲ ਕਿਤੇ ਨਾ ਕਿਤੇ ਉਹ ਖਤਮ ਹੁੰਦੀ ਚਲੀ ਗਈ ਤੇ ਅੱਜ ਹਾਲਾਤ ਇਹ ਆ ਕਿ ਆਪਾਂ ਨੂੰ ਬਾਹਰੋਂ ਮੰਗਾਉਣੀ ਪੈ ਰਹੀ ਆ। ਸੋ ਜਦੋਂ ਮੈਂ ਕੱਲ੍ਹ ਵੀ ਗੱਲ ਕਰਦਾ ਸੀਗਾ ਕਿ ਬਹੁਤ ਸਾਰੇ ਖੇਤੀ ਦੇ ਪ੍ਰੋਡਕਟ ਜਿਹੜੇ ਹੁਣ ਚਾਹੁੰਦਾ ਹੈ ਕਿ ਅਮਰੀਕਾ ਇੰਡੀਆ ਦੇ ਵਿੱਚ ਆਉਣ, ਕਿ ਉਹ ਟੈਰਿਫ ਜਿਹੜਾ ਇੰਡੀਆ ਲਾਉਂਦਾ ਹੈ, ਉਹਨਾਂ ਤੇ ਕਰ ਲਾਉਂਦਾ ਹੈ, ਉਹ ਘਟਾ ਦੇਵੇ। ਸੋ ਜੇਕਰ ਇੱਦਾਂ ਕਰਦਾ ਹੈ, ਬਹੁਤ ਸਾਰੇ ਚੀਜ਼ਾਂ ਹੈਗੀਆਂ ਜਿਹੜੀਆਂ ਇੰਡੀਅਨ ਮਾਰਕੀਟ ਦੇ ਵਿੱਚ ਅਮਰੀਕਾ ਵਾਲੀਆਂ ਆ ਸਕਦੀਆਂ, ਜਿਹਦੇ ਨਾਲ ਹੋਊਗਾ ਕਿ ਇੱਦਾਂ ਲੱਗਦਾ ਕਈ ਲੋਕਾਂ ਨੂੰ ਕਿ ਆਮ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਸਸਤਾ ਮਿਲੂਗਾ। ਨਹੀਂ, ਜਦੋਂ ਮਾਰਕੀਟ ਦੇ ਵਿੱਚ ਆਉਂਦੇ ਹੁੰਦੇ ਆ, ਇਹ ਵੱਡੇ ਕਾਰਪੋਰੇਟ ਆ, ਇੰਡੀਆ ਦੇ ਵਿੱਚ ਛੋਟੇ ਕਾਰਪੋਰੇਟ ਹੈਗੇ ਆ, ਅੰਬਾਨੀ ਅਡਾਨੀ ਵਰਗੇ। ਉਹਨਾਂ ਨੇ ਇਹ ਜੇ ਕੋਈ ਸਸਤੇ ਚੀਜ਼ 'ਚ ਮਿਲਦੀ ਆ, ਲੈ ਕੇ ਭੰਡਾਰ ਕਰ ਲੈਣੀ ਹੁੰਦੀ ਆ ਤੇ ਦੇਣੀ ਉਸੇ ਹੀ ਰੇਟ ਹੁੰਦੀ ਆ ਆਪਣੇ ਲੋਕਾਂ ਨੂੰ। ਸੋ ਇਹ ਕਿਤੇ ਨਾ ਕਿਤੇ ਇੱਕ ਇਹਦੇ ਨੈਗੇਟਿਵ ਇਫੈਕਟ ਹੈਗੇ ਆ, ਪੋਜ਼ਿਟਿਵ ਵੀ ਹੋ ਸਕਦੇ ਆ ਜੇ ਕੋਈ ਸੋਚਦਾ ਆ। ਪਰ ਫਿਲਹਾਲ ਜਿਹੜੀ ਗੱਲ ਆਪਾਂ ਕਪਾਹ ਦੀ ਕਰਦੇ ਸੀਗੇ, ਉਹ ਕਿਸ ਤਰ੍ਹਾਂ ਉਹਨੂੰ ਪਹਿਲਾਂ ਇਹ ਇਹ ਅਮਰੀਕਾ ਵਾਲੇ ਸਸਤੀ ਵੀ ਦਿੰਦੇ ਰਹੇ ਇੰਡੀਆ ਨੂੰ, ਹੁਣ ਉਹ ਆਪਣੀ ਮਰਜ਼ੀ ਨਾਲ ਦੇ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇੱਥੇ ਹੁਣ ਹੁੰਦੀ ਨਹੀਂ, ਇਹਨਾਂ ਨੂੰ ਜ਼ਰੂਰਤ ਆ। ਸੋ ਇਸ ਤਰ੍ਹਾਂ ਕਿਸੇ ਨੂੰ ਪਹਿਲਾਂ ਆਦੀ ਬਣਾ ਲਿਆ ਜਾਂਦਾ, ਫਿਰ ਆਪਣੀ ਮਨਮਰਜ਼ੀ ਦੇ ਨਾਲ ਉੱਥੇ ਰੇਟ ਰੱਖੇ ਜਾਂਦੇ ਆ। ਜੀਓ ਵਾਲੀ ਉਦਾਹਰਣ ਤੁਹਾਡੇ ਸਾਹਮਣੇ ਹੀ ਆ। ਸੋ ਇਹ ਆਪਣੀ ਅੱਜ ਦੀ ਗੱਲਬਾਤ ਸੀਗੀ, ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ। ਜੇ ਕੁਝ ਕਮੀ ਬੇਸ਼ੀ ਹੁੰਦੀ ਆ ਤਾਂ ਵੀ ਜ਼ਰੂਰ ਆਪਣੇ ਓਪੀਨੀਅਨ ਦੇ ਦਿਆ ਕਰੋ। ਸਿਰ ਮੱਥੇ ਆ, ਮਾੜੇ ਚੰਗੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।